ਸ਼ੀਆ ਵਿਰੁੱਧ ਅਭਿਆਨ ਦੇ ਅੰਤਰਗਤ ਜਿਹੜੀ ਡਰੱਗ ਲਾ ਐਨਫੋਰਸਮੈਂਟ ਡਰਾਈਵ ਦੇ ਵਿੱਚ ਇਹ ਜਿਹੜੀ 1 ਮਾਰਚ 2025 ਤੋਂ ਸ਼ੁਰੂ ਹੋਈ ਸੀ ਹੁਣ ਤੱਕ 8344 ਐਫ ਆਈ ਆਰਾਂ ਦਰਜ ਹੋਈਆਂ ਤੇ 13038 ਗ੍ਰਿਫਤਾਰੀਆਂ ਹੋਈਆਂ ਐਨਡੀਪੀਐਸ ਐਕਟ ਦੇ ਵਿੱਚ ਜਿਸ ਦੇ ਵਿੱਚ 1696 ਜਿਹੜੇ ਜਿਹੜੀ ਵੱਡੀ ਮੱਛੀਆਂ ਸਾਡੀ ਡਿਫੀਨੇਸ਼ਨ ਮੁਤਾਬਿਕ ਡੇਕ ਫਿਸ਼ ਅਰੈਸਟ ਕੀਤੇ ਗਏ ਹੈਗੇ 586 ਕਿਜੀ ਹਿਰੋਇਨ 14000 ਕਿਜੀ ਪੋਪੀ ਹਸਕ 247 ਕੇਜੀ ਓਪੀਐਮ 253 ਕੇਜੀ ਗਾਂਜਾ 2.5 ਕਿਲੋ ਕੋਕੀਨ 1.6 ਕੇਜੀ ਆਈਸ 25 ਲੱਖ 70 ਹਜ਼ਾਰ ਟੈਬਲੇਟਸ ਪਿਲਸ ਕੈਪਸੂਲ ਰਿਕਵਰ ਹੋਏ ਹੈ ਡਿਊਰਿੰਗ ਦਿਸ ਪੀਰੀਅਡ ਇੱਕ ਨਵਾਂ ਰਿਕਾਰਡ ਬਣਾਉਂਦੇ ਹੋਏ ਜਿਹੜੇ 1205 ਡਿਸਾਈਡਡ ਕੇਸਿਸ ਜਿਹੜੇ ਟ੍ਰਾਇਲ ਤੋਂ ਬਾਅਦ ਡਿਸਾਈਡਡ ਹੋਏ ਉਹਦੇ ਵਿੱਚ 1085 ਕਨਵਿਕਸ਼ਨਸ ਅਚੀਵ ਹੋਈਆਂ ਹੈ ਲੀਡਿੰਗ ਟੂ ਅ ਕਨਵਿਕਸ਼ਨ ਰੇਟ ਆਫ 90% ਪਲੱਸ ਅਜਿھے ਹਵਾਲਾ ਨੈਟਵਰਕਸ ਨੂੰ ਟਾਰਗੇਟ ਕੀਤਾ ਗਿਆ ਤੇ ਡਿਸਟਰਬਟ ਕੀਤਾ ਗਿਆ 48 ਹਵਾਲਾ ਆਪਰੇਟਰਸ ਗ੍ਰਿਫਤਾਰ ਕੀਤੇ ਗਏ ਤੇ 10.76 ਕਰੋੜ ਦਾ ਹਵਾਲਾ ਮਨੀ ਰਿਕਵਰ ਹੋਇਆ ਇਸ ਸਟ੍ਰਾਈਕ ਦੇ ਵਿੱਚ 68 ਐਫ ਐਨ ਡੀ ਪੀ ਐਸ ਐਕਟ ਦੇ ਅੰਤਰਗਤ 144 ਪ੍ਰਾਪਰਟੀਆਂ ਕੰਪੀਟੈਂਟ ਅਥਾਰਟੀ ਵੱਲੋਂ ਫ੍ਰੀਜ਼ ਕੀਤੀਆਂ ਗਈਆਂ ਜਿਨ੍ਹਾਂ ਦੀ ਵੈਲਿਊ 74.27 ਕਰੋੜ ਹੈ ਪਬਲਿਕ ਅਵੇਅਰਨੈਸ ਪ੍ਰੋਗਰਾਮ ਦੇ ਵਿੱਚ ਪੁਲਿਸ ਵੱਲੋਂ 756 ਸੰਪਰਕ ਮੀਟਿੰਗਸ ਤੇ 8551 ਅਵੇਅਰਨੈਸ ਪ੍ਰੋਗਰਾਮਸ ਕੰਡਕਟ ਕੀਤੇ ਗਏ ਹੈਗੇ ਜਿਹੜੀ ਸੇਫ ਪੰਜਾਬ ਵਟਸਐਪ ਚੈਟਬੋਟ ਪੋਰਟਲ ਜਿਹੜੀ ਪਿਛਲੇ ਸਾਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਨੇ ਇਨੌਗਰੇਟ ਕੀਤੀ ਸੀਗੀ ਉਸ ਦੇ ਵਿੱਚ 6635 ਟ੍ਰੈਕ ਟਿਪਸ ਆਈਆਂ ਸੀ ਟਿਪਸ ਆਈਆਂ ਸੀ ਜਿਸ ਦੇ ਵਿੱਚ 1596 ਐਫ ਆਈ ਆਰਸ ਦਰਜ ਹੋਈਆਂ 1 ਮਾਰਚ ਤੋਂ ਬਾਅਦ ਤੇ 1814 ਗ੍ਰਿਫਤਾਰੀਆਂ ਹੋਈਆਂ ਇਟ ਮੀਨਸ ਜਿਹੜੀ 13000 ਪਲੱਸ ਗ੍ਰਿਫਤਾਰੀਆਂ ਹੋਈਆਂ ਉਸ ਦੇ ਵਿੱਚ 1800 ਗ੍ਰਿਫਤਾਰੀਆਂ ਜਿਹੜੀ ਹੈ ਸੇਫ ਪੰਜਾਬ ਜਿਹੜੀ ਟਿਪ ਲਾਈਨ ਦੀ ਇਨਫੋਰਮੇਸ਼ਨ ਟਿਪ ਗ੍ਰਿਫਤਾਰੀ ਹੋ ਗਈ ਜਿਹੜੀ ਸਮਾਲ ਕੁਆਂਟੀਟੀ ਦੇ ਰਿਕਵਰੀ ਦੇ ਵਿੱਚ ਜਿਹੜੀ ਸਾਡੀ ਪਾਲਿਸੀ ਹੈਗੀ ਕਿ ਡੀ ਐਡਿਕਸ਼ਨ ਇਨਕਰੇਜ ਕੀਤਾ ਜਾਵੇ ਜਿਹਨੂੰ ਸੈਕਸ਼ਨ 27 ਐਨ ਡੀ ਪੀ ਐਸ ਐਕਟ ਦੇ ਕੇਸ ਦਰਜ ਕਰਨ ਤੋਂ ਬਾਅਦ 64 ਏ ਦੇ ਵਿੱਚ ਡੀ ਐਡਿਕਸ਼ਨ ਥਰੂ ਕੋਰਟ ਆਰਡਰਸ ਕਰਾਇਆ ਜਾਂਦਾ ਹੈ ਇਸ ਤਰ੍ਹਾਂ ਜੇ 1121 ਡਰੈਗ ਯੂਜ਼ਰਸ ਨੂੰ 64 ਐਂਡੀਪੀਐਸ ਐਟ ਦੇ ਆਰਡਰਸ ਲੈ ਕੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਭਰਤੀ ਕਰਾਇਆ ਗਿਆ ਹੈ ਟੋਟਲ ਜਿਹੜੇ ਪੁਲਿਸ ਵੱਲੋਂ 5786 ਵਿਅਕਤੀ ਡੀ ਐਡਿਕਸ਼ਨ ਸੈਂਟਰ ਚ ਜਿਹੜੇ ਹੈਗੇ ਉਹ ਐਡਮਿਟ ਕਰਾਏ ਗਏ 6483 ਓਟ ਸੈਂਟਰਸ ਦੇ ਵਿੱਚ ਟੋਟਲ ਆਫ 13390 ਵਿਕਟਿਮਸ ਹੂ ਹੈਵ ਬੀਨ ਐਡਮਿਟਡ ਇਨ ਡੀ ਐਡਿਕਸ਼ਨ অর ਓਟ ਸੈਂਟਰਸ ਜਿਹੜਾ ਸਾਡੇ ਐਂਟੀ ਡਰੋਨ ਸਿਸਟਮ ਪੰਜਾਬ ਕੈਬਨਟ ਦੀ ਮਨਜ਼ੂਰੀ ਤੋਂ ਬਾਅਦ ਨੋ ਐਂਟੀ ਡਰੋਨ ਸਿਸਟਮਸ ਦੇ ਆਰਡਰਸ ਪਲੇਸ ਕਰਤੇ ਗਏ ਹੈਗੇ ਵਿਦ ECIL ਤੇ ਜਿਹੜੇ ਜੁਲਾਈ ਆਗਸਟ ਦੇ ਵਿੱਚ ਉਹਨਾਂ ਦੀ ਡਿਲੀਵਰੀ ਐਕਸਪੈਕਟਿਡ ਹੈਗੀ ਜਿਹੜੀ ਫਿਊਚਰ ਸਟਰੈਟਜੀ ਜਿਹੜੀ ਕੱਲ ਤੋਂ ਅਸੀਂ ਅਡਾਪਟ ਕਰ ਰਹੇ ਹਾਂ ਕਿ ਜਿਵੇਂ ਪਹਿਲੇ ਵੀ ਕਿਹਾ ਗਿਆ ਸੀਗਾ ਕਿ ਕੋਈ ਟਾਰਗੇਟ ਬੇਸਡ ਜਾਂ ਨੰਬਰ ਬੇਸਡ ਸਟਰੈਟਜੀ ਨਹੀਂ ਹੈ ਓਨ ਦਾ ਬੇਸਿਸ ਆਫ ਦੇ ਜਿਹੜੇ ਡਰਗ ਸਮਗਲਰਸ ਗਰਾਊਂਡ ਤੇ ਹੈਗੇ ਡਿਸਟ੍ਰਿਕਟ ANTF ਤੇ ਇੰਟੈਲੀਜੈਂਸ ਦੇ ਇਨਪੁੱਟਸ ਲੈ ਕੇ ਜਿਹੜੇ ਉਹਨਾਂ ਨੂੰ ਜਿਹੜਾ ਹੈਗਾ ਐਸ ਪਰ ਲਾਅ ਜਾਬਤੇ ਮੁਤਾਬਿਕ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਰਿਕਵਰੀ ਕੀਤੀ ਜਾਊਗੀ ਇੱਕ ਮੇਜਰ ਥਰਸਟ ਹੈਗੀ ਜਿਹੜੀ ਸੇਫ ਪੰਜਾਬ ਹੈਲਪਲਾਈਨ ਤੇ ਜਿਹੜੀ ਟਿਪਸ ਆਣਗੀ ਉਸ ਦੇ ਵਿੱਚ ਉਸ ਤੇ ਐਫ ਆਈ ਆਰ ਦਰਜ ਕੀਤੀ ਜਾਣਾ 64 ਏ ਦਾ ਜਦੋਂ ਮੈਂ ਫਿਗਰਸ ਹੁਣ ਤੱਕ ਦੀ ਦਿੱਤੀਆਂ ਸੀ ਇਸ ਤੇ ਹੁਣ ਹੋਰ ਜ਼ਿਆਦਾ ਫੋਕਸ ਹੈ ਕਿ ਸਮਾਲ ਕੁਆਂਟੀਟੀ ਦੇ ਡਰਗ ਯੂਜ਼ਰਸ ਨੂੰ ਟਾਰਗੇਟ ਨਾ ਕੀਤਾ ਜਾਵੇ ਉਹਨਾਂ ਨੂੰ ਕ੍ਰਿਮੀਨਲ ਨਾ ਬਣਾਇਆ ਜਾਵੇ ਉਹਨਾਂ ਨੂੰ 64 ਏ ਦੀ ਵਰਤੋਂ ਕਰਕੇ ਉਹਨਾਂ ਨੂੰ ਡਰਗ ਡੀ ਐਡਿਕਸ਼ਨ ਦੇ ਲਾਈਨ ਤੇ ਮੋਟੀਵੇਟ ਕੀਤਾ ਜਾਵੇ ਤੇ ਐਡਮਿਟ ਕਰਾਇਆ ਜਾਵੇ ਇੱਕ ਬੜਾ ਵੱਡਾ ਫੋਕਸ ਏਰੀਆ ਸਾਡਾ ਹੁਣ ਹੋਊਗਾ ਪਰਸਨਸ ਹੂ ਹੈਵ ਬੀਨ ਰੀਲੀਜ਼ਡ ਔਨ ਬੇਲ ਕਿਉਂਕਿ ਇਸ ਦੇ ਵਿੱਚ ਕਾਫੀ ਜਿਹੜੇ ਨੰਬਰਸ ਹੈਗੇ ਔਨ ਬੇਲ ਰੀਲੀਜ਼ ਵੀ ਹੋਏ ਹਨ ਸੋ ਅਸੀਂ ਵੀ ਹੈਵ ਡਿਵਾਈਸਡ ਅ ਸਿਸਟਮ ਆਫ ਮੋਨਿਟਰਿੰਗ ਥੇਅਰ ਐਕਟੀਵਿਟੀਜ਼ ਬਾਏ ਟੇਕਿੰਗ ði ਵਿਲੇਜ ਏਲਡਰਸ ਐਂਡ ਵਿਲੇਜ ਪੰਚਾਇਤਸ ਇਨਟੂ ਕੰਫੀਡੈਂਸ ਆਵਰ ਆਬਜੈਕਟਿਵ ਇਜ਼ ਟੂ ਇੰਟੀਗ੍ਰੇਟ ðiਸ ਪਰਸਨਸ ਇਨਟੂ ði ਮੇਨਸਟ੍ਰੀਮ ਸੋ ਉਸ ਦੇ ਵਿੱਚ ਜਿਹੜਾ ਹੈਗਾ ਵੀ ਇਹਨਾਂ ਨੂੰ ਮੋਟੀਵੇਟ ਕੀਤਾ ਜਾਊਗਾ ਕਿ ਤੁਸੀਂ ਓਟ ਸੈਂਟਰ ਦੇ ਵਿੱਚ ਜਿਹੜੇ ਇਹਨਾਂ ਦੇ ਵਿੱਚੋਂ ਡਰੱਗ ਯੂਜ਼ਰਸ ਹੈਗੇ ਕਿਉਂਕਿ ਅ ਡਰੱਗ ਯੂਜ਼ਰਸ ਤੇ ਪੈਡਲਰਸ ਸਾਰੇ ਹੀ ਹੋਣਗੇ ਸੋ ਥੈਟ ਏ ਓਟ ਸੈਂਟਰਸ ਦੇ ਵਿੱਚ ਜਾਂ ਜਿਸ ਨੂੰ ਡੀ ਐਡਿਕਸ਼ਨ ਦੀ ਲੋੜ ਹੈ ਉਹ ਡੀ ਐਡਿਕਸ਼ਨ ਸੈਂਟਰਾਂ ਚ ਉਹਨਾਂ ਨੂੰ ਐਡਮਿਟ ਕਰਾਇਆ ਜਾਵੇ ਪੰਚਾਇਤਾਂ ਨੂੰ ਕੌਨਫੀਡੈਂਸ ਵਿੱਚ ਲਿਆ ਜਾਵੇ ਤੇ ਇਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰਸ ਸੋ ਇਟ ਹੈਜ਼ ਬੀਨ ਡਿਸਾਈਡਡ ਥੈਟ ਏਵਰੀ ਐਸ ਐਚ ਓ ਵਿਲ ਕਾਲ ਥੀਸ ਪੀਪਲ ਵੀਲ ਹੈਵ ਅ ਸਿਸਟਮ ਕਿ ਸੈਂਟਰਲਾਈਜ਼ਡ ਲੈਵਲ ਤੇ ਜਿਹੜੇ ਰਿਲੀਜ਼ਸ ਜਿਹੜੀਆਂ ਹੋ ਰਹੀਆਂ ਨੇ ਜਿਹੜੇ ਲੋਕੀ ਬੇਲ ਤੋਂ ਬੇਲ ਤੇ ਬਾਹਰ ਆ ਰਹੇ ਆ ਉਹ ਕੰਸਰਨਡ ਐਸ ਐਚਓ ਉਹਨਾਂ ਨੂੰ ਆਪਣੇ ਪੁਲਿਸ ਸਟੇਸ਼ਨ ਬੁਲਾ ਕੇ ਇੱਕ ਵਧੀਆ ਮਾਹੌਲ ਦੇ ਵਿੱਚ ਉਹਨਾਂ ਨਾਲ ਗੱਲਬਾਤ ਕਰਨਗੇ ਉਹਨਾਂ ਤੋਂ ਇੱਕ ਸੈਲਫ ਡਿਕਲੇਰੇਸ਼ਨ ਲਿਆ ਜਾਊਗਾ ਕਿ ਅਸੀਂ ਜਿਹੜਾ ਹੈਗਾ ਡਰੱਗਸ ਦਾ ਨਾ ਸੇਵਨ ਕਰਾਂਗੇ ਨਾ ਡਰੱਗਸ ਵੇਚਲ ਕਰਾਂਗੇ ਤੇ ਜਿੱਥੇ ਜਿਸ ਨੂੰ ਮੈਡੀਕਲ ਹੈਲਪ ਦੀ ਲੋੜ ਹੈ ਉਹਨਾਂ ਨੂੰ ਮੈਡੀਕਲ ਹੈਲਪ ਤੇ ਜਿਹੜੇ ਰਿਪੀਟ ਆਫੈਂਡਰਸ ਹੈਗੇ ਜਿਹੜਾ ਜਿਹੜੇ ਲੋਕਾਂ ਦੀ ਇਨਫੋਰਮੇਸ਼ਨ ਜਾਂ ਟਿਪ ਲਾਈਨ ਤੇ ਸਾਡੇ ਕੋਲ ਇਨਫੋਰਮੇਸ਼ਨ ਹੋਵੇ ਉਹਨਾਂ ਦੇ ਖ as per law action le a joga so we want to segregate the repeat offenders with the drug users kujje drug users hage unna nu de addiction te rehabilitation wal leke javange ek assi decide kita hai ki ek jivein saada punjab was the first in the country to devise a software jenu assi pious kande hai punjab artificial intelligence system ye 2019 to assi shuru kita si jehda country de vich pehla ai based software si ga so similarly for this in the need is felt ਉਹ ਹੈਵ ਅ AI ਬੇਸਡ ਸੌਫਟਵੇਅਰ ਉਹ ਐਨਟੀਐਫ ਦੇ ਆਪਣੇ ਨਿਲਪ ਕਿਸ਼ੋਰ ਜੀ ਇੱਥੇ ਬੈਠੇ ਹੈਗੇ ਸੋ ਹੀ ਵਿਲ ਬੀ ਇਨਚਾਰਜ ਆਫ ਦਿਸ ਪ੍ਰੋਜੈਕਟ ਕੀ ਇਹ ਫੀਲ ਕੀਤਾ ਜਾ ਰਿਹਾ ਹੈ ਕਿ ਜਿਹੜੇ ਅਰੈਸਟਡ ਪਰਸਨਸ ਜਿਹੜੇ ਐਨਡੀਪੀਐਸ ਐਕਟ ਦੇ ਹੈਗੇ ਅਰੈਸਟ ਦੀ ਫਿਗਰਸ ਸਾਡੇ ਕੋਲ ਆ ਜਾਂਦੀਆਂ ਉਹਨਾਂ ਦੀ ਇੰਟਰੋਗੇਸ਼ਨ ਤੋਂ ਬਾਅਦ ਉਹਨਾਂ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਹੈਗੇ ਉਹ ਹਜੇ ਜ਼ਿਲ੍ਹਾ ਦੀ ਜਿਹੜੀ ਉਸ ਕੇਸ ਦੀ ਇਨਵੈਸਟੀਗੇਸ਼ਨ ਫਾਈਲਾਂ 'ਚ ਹੁੰਦੇ ਤੇ ਉਹਨਾਂ ਨੂੰ ਇੱਕ ਸੈਂਟਰਲਾਈਜ਼ਡ ਡਾਟਾਬੇਸ ਦੇ ਵਿੱਚ ਅਪਲੋਡ ਕੀਤਾ ਜਾਊਗਾ ਤਾਂ ਕਿ ਹਰ ਕੇਸ ਦੇ ਵਿੱਚ ਜਿਹੜੀ ਸਿਗਨੀਫੀਕੈਂਟ ਰਿਕਵਰੀ ਦਾ ਕੇਸ ਹੈ ਉਸ ਦੇ ਵਿੱਚ ਫਾਰਵਰਡ ਬੈਕਵਰਡ ਲਿੰਕੇਜ ਦਾ ਪਤਾ ਲੱਗ ਸਕੇ ਇਸ ਤੋਂ ਪੈਟਰਨ ਅਨਲਿਸਿਸ ਹੋ ਸਕੇ ਤਾਂ AI ਬੇਸ ਸੌਫਟਵੇਅਰ ਅਸੀਂ ਇਸ ਨੂੰ ਆਪਰੇਸ਼ਨਲਾਈਜ਼ ਕਰਨਾ ਸ਼ੁਰੂ ਕਰਤਾ ਹੈਗਾ ਇੱਕ ਜਵੇਂ ਰਿਪੀਟ ਆਫੈਂਡਰਸ ਤੇ ਫੋਕਸ ਮੈਂ ਦੱਸਿਆ ਸੀ ਹੁਣ ਬੇਲ ਕੈਨਸਲੇਸ਼ਨ ਆਫ ਰਿਪੀਟ ਆਫੈਂਡਰਸ ਗੁਡ ਬੀ ਅ ਪ੍ਰਾਇਮਰੀ ਏਰੀਆ ਆਫ ਟਾਰਗੇਟਿੰਗ ਕਿਉਂਕਿ ਬੇਲ ਦੀ ਕੰਡੀਸ਼ਨਸ ਹੁੰਦੀਆਂ ਸੋ ਅਸੀਂ ਇਹ ਸਿਸਟਮ ਸਟੱਡੀ ਕੀਤਾ ਸੀਗਾ ਦੂਜੀ ਸਟੇਟਾਂ ਦੇ ਵਿੱਚ ਤੇ ਉਸ ਦੀ ਇਸ ਦੀ ਅਸੀਂ ਲੀਗਲ ਫੀਜ਼ਿਬਿਲਟੀ ਐਗਜ਼ਾਮਨ ਕਰਾਂਗੇ ਕਿਉਂਕਿ ਜਦੋਂ ਜਦੋਂ ਵੀ ਕਿਸੇ ਮੁਲਜ਼ਮ ਦੀ ਬੇਲ ਹੁੰਦੀ ਹੈ ਸੋ ਸਰਟਨ ਬੇਲ ਕੰਡੀਸ਼ਨਸ ਆਰ देयर ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਉਹਨਾਂ ਨੇ ਜੀਪੀਐਸ ਟਰੈਕਿੰਗ ਥਰੂ ਜੀਪੀਐਸ ਐਂਕਲਟਸ ਸ਼ੁਰੂ ਕੀਤਾ ਹੈ ਫॉर ਯੂਏਪੀਏ ਪਰਸਨਸ ਪੇਲਡ ਆਊਟ ਸੋ ਵੀ ਆਰ ਐਗਜ਼ਾਮਨਿੰਗ ਦੀ ਪ੍ਰੋਪੋਜ਼ਲ ਫਰਮ ਲੀਗਲ ਪੁਆਇੰਟ ਆਫ ਊ ਵਿਦਆਊਟ ਹੈਵਿੰਗ ਫੁੱਲ ਕਨਸਰਨਸ ਟੁਵਰਡਸ ਪ੍ਰਾਈਵੇਸੀ ਐਂਡ ਹਿਊਮਨ ਰਾਈਟਸ ਕਿ ਜਿਹੜੇ ਇਹਨਾਂ ਚੋਂ ਵੱਡੇ ਸਮਗਲਰ ਹੈਗੇ ਜਿਹੜੇ ਉਹ ਬਾਹਰ ਆਣਗੇ ਕੋਰਟ ਦੇ ਕੰਪੀਟੈਂਟ ਕੋਰਟ ਦੇ ਆਰਡਰਸ ਲੈ ਕੇ ਉਹਨਾਂ ਨੂੰ ਜੀਪੀਐਸ ਐਂਕਲਟਸ ਪਾਈਆਂ ਜਾਂਨ ਸੋ ਥੈਟ ਉਹਨਾਂ ਦਾ ਮੂਵਮੈਂਟ ਉਹਨਾਂ ਨੂੰ ਟਰੈਕ ਕੀਤਾ ਜਾ ਸਕੇ ਉਹਨਾਂ ਦੀ ਐਕਟੀਵਿਟੀਜ਼ ਜਿਹੜੀਆਂ ਉਹ ਟਰੈਕ ਕੀਤੀ ਜਾ ਸਕੀ। ਜੇਲਸ ਦੇ ਵਿੱਚ ਸਾਡਾ ਫੋਕਸ ਰਹੂਗਾ ਇੱਕ ਬਹੁਤ ਐਂਬੀਸ਼ਸ 500 ਕਰੋੜ ਦਾ ਜਿਹੜਾ ਅਪਗ੍ਰੇਡੇਸ਼ਨ ਤੇ ਮੋਡਰਨਾਈਜੇਸ਼ਨ ਪੈਕੇਜ ਪੰਜਾਬ ਸਰਕਾਰ ਨੇ ਪੰਜਾਬ ਦੀ ਜੇਲਾ ਲਈ ਅਪਰੂਵ ਕੀਤਾ ਹੈ। ਸੋ ਉਸ ਤੇ ਚੰਗੀ ਪੱਧਰ ਤੇ ਕੰਮ ਹੋ ਰਿਹਾ ਹੈ। ਜੇਲਾ ਦੇ ਵਿੱਚ ਡੀ ਐਡਿਕਸ਼ਨ ਸੈਂਟਰ ਸ਼ੁਰੂ ਕੀਤੇ ਜਾਣਗੇ ਖਰ ਜੇਲ ਦੇ ਵਿੱਚ। ਤਾਕੀ ਇਹ ਮਹਿਸੂਸ ਕੀਤਾ ਜਾ ਰਿਹਾ ਕਿ ਜਿਹੜੇ ਡਰੱਗ ਯੂਜ਼ਰਸ ਜੇਲਸ ਦੇ ਵਿੱਚ ਆਉਂਦੇ ਆ ਉਹਨਾਂ ਨੂੰ ਡੀਐਡੀ ਰੀਇਲੈਕਸ਼ਨ ਤੇ ਰੀਹੈਬਿਟੇਸ਼ਨ ਵੱਲ ਲੈ ਕੇ ਜਾਇਆ ਜਾ ਸਕੇ ਤੇ ਤਕਰੀਬਨ ਇਸ ਵੇਲੇ 250 ਤੋਂ ਜ਼ਿਆਦਾ ਜਿਹੜੀ ਐਫਆਈਆਰਸ ਹੈਗੀਆਂ ਜਿਨ੍ਹਾਂ ਦੇ ਵਿੱਚ ਜੇਲਾ ਦੇ ਵਿੱਚ ਜਿਹੜੇ ਡਰੱਗਸ ਦੀ ਰਿਕਵਰੀ ਹੋਈ ਹੈ ਤੇ ਜੇਲ ਆਫੀਸ਼ੀਅਲਸ ਦੀ ਕਨਾਈਵੈਂਸ ਨੂੰ ਅਸੀਂ ਹੈਈ ਲੈਵਲ ਤੇ ਐਗਜ਼ਾਮਿਨ ਕਰ ਰਹੇ ਹਾਂ ਕਿ ਮਾਨਯੋਗ ਹਾਈ ਕੋਰਟ ਨੇ ਸਾਨੂੰ ਇਸ ਦੇ ਵੀ ਡਾਇਰੈਕਸ਼ਨ ਦਿੱਤੇ ਹੈ ਕਿ ਐਨੀ ਕਨਾਈਵੈਂਸ ਆਫ ਜੇਲ ਆਫੀਸ਼ੀਅਲਸ ਸ਼ੁੱਡ ਨਾਟ ਬੀ ਟੋਲਰੇਟਿਡ ਤੇ ਉਹਨਾਂ ਦੇ ਖਿਲਾਫ ਐਸ ਪਰ ਲਾਅ ਐਕਸ਼ਨ ਲਿਆ ਜਾਊਗਾ ਜਿਹੜੇ ਸਾਡੇ ਡਰਗ ਹੌਟਸਪots ਹੈਗੇ ਉਹਨਾਂ ਨੂੰ ਉਹਨਾਂ ਨੂੰ ਰਿਵਾਈਵ ਕਰਨ ਲਈ ਉਹਨਾਂ ਨੂੰ ਜਵੇਂ ਲੰਗੜੋਆ ਪਿੰਡ ਅਸੀਂ ਫੰਕਸ਼ਨ ਵੀ ਪਿੱਛੇ ਹੋਇਆ ਸੀਗਾ ਸੋ ਉਹਨਾਂ ਤੇ ਸਪੈਸ਼ਲ ਫੋਕਸ ਕੀਤਾ ਜਾਊਗਾ ਕਿ ਰੀਹੈਬਿਲੀਟੇਸ਼ਨ ਡੀ ਐਡਿਕਸ਼ਨ ਤੇ ਇੱਕ ਸਕਿੱਲ ਡਿਵੈਲਪਮੈਂਟ ਦੇ ਪੈਕੇजेस ਉਹਨਾਂ ਲਈ ਸਪੈਸੀਫਿਕਲੀ ਡਿਵੈਲਪ ਕੀਤੇ ਜਾਣਗੇ ਤਾਂ ਕਿ ਉਹ ਉਹਨਾਂ ਉੱਥੇ ਡਰਗ ਸਿਚੁਏਸ਼ਨ ਇੰਪਰੂਵ ਹੋ ਸਕੇ ਪੰਚਾਇਤਾਂ ਨੂੰ ਅਸੀਂ ਨਾਲ ਲੈ ਕੇ ਜਿਹੜੇ ਜਿਹੜੀ ਪੰਚਾਇਤਾਂ ਨੇ ਨਸ਼ਾ ਅਸੀਂ ਇੱਕ ਰੀਅਲਿਸਟਿਕ ਅਪਰੇਜ਼ਲ ਕਰਾਂਗੇ ਕਿ ਜਿਹੜੇ ਨਸ਼ਾ ਮੁਕਤ ਜਿਹੜੇ ਰੈਜ਼ੋਲੂਸ਼ਨ ਪਾਸ ਕੀਤੇ ਹਨ ਕੀ ਵਾਤੇ ਉਹਨਾਂ ਦੇ ਪਿੰਡਾਂ 'ਚ ਨਸ਼ਾ ਖਤਮ ਹੋ ਗਿਆ ਜੇ ਨਸ਼ਾ ਨਹੀਂ ਖਤਮ ਹੋਇਆ ਉਹਦੀ ਕੀ ਸਥਿਤੀ ਹੈ ਸੋ ਪੰਚਾਇਤ ਤੇ VDCs ਦੇ ਮੈਂਬਰਸ ਨਾਲ ਅਸੀਂ ਇੱਕ ਵਾਈਡ ਕੰਸਲਟੇਸ਼ਨ ਕਰਕੇ ਉਹ ਸਾਨੂੰ ਦੱਸਣਗੇ ਕਿ ਕਿੱਥੇ ਜਿਹੜੇ-ਜਿਹੜੇ ਲੋਕ ਹਜੇ ਵੀ ਵੇਚ ਰਹੇ ਪਿੰਡ ਦੇ ਵਿੱਚੋਂ ਨਸ਼ਾ ਵਿਕ ਰਿਹਾ ਜਾਂ ਬਾਹਰੋਂ ਆ ਰਿਹਾ ਸੋ ਉਸਤੇ ਇੱਕ ਤੇ ਪ੍ਰਭਾਵੀ ਇਨਫੋਰਸਮੈਂਟ ਕੀਤਾ ਜਾਊਗਾ ਸੈਕੰਡਲੀ ਜਿੱਥੇ ਉਹਨਾਂ ਦੇ ਜਿਹੜੇ ਜਿਨ੍ਹਾਂ ਨੂੰ ਟ੍ਰੀਟਮੈਂਟ ਦੀ ਲੋੜ ਹੈ ਜਿਹੜੇ ਉਸ ਡਰੱਗ ਯੂਜ਼ਰਸ ਹੈ ਉਹਨਾਂ ਨੂੰ ਡੀ ਐਡਿਕਸ਼ਨ ਵੱਲ ਕੀਤਾ ਜਾਊਗਾ ਸੋ ਇੱਕ ਇਨ ਪਾਰਟਨਰਸ਼ਿਪ ਵਿਦ ది ਕਮਿਊਨਿਟੀ ਅਸੀਂ ਇੱਕ ਮੇਜਰ ਐਫਰਟ ਲਾਂਚ ਕਰਾਂਗੇ ਕਿ ਡਰੱਗ ਯੂਜ਼ਰਸ ਨੂੰ ਆਈਡੈਂਟੀਫਾਈ ਕਰਕੇ ਡਰੱਗ ਜਿਹੜੇ ਜਿਹੜੇ ਜਿੰਨ ਪਾਕਟਸ ਦੇ ਵਿੱਚ ਡਰੱਗਸ ਹਜੇ ਪ੍ਰੇਵੈਲੈਂਟ ਹੈਗੇ ਉਹਨਾਂ ਨੂੰ ਆਈਡੈਂਟੀਫਾਈ ਕੀਤਾ ਜਾਵੇ ਤੇ ਉਸ ਤੇ ਇਨਫੋਰਸਮੈਂਟ ਐਕਸ਼ਨ ਕੀਤਾ ਜਾਵੇ ਇੱਕ ਸਪੈਸ਼ਲ ਫੋਕਸ ਹੋਊਗਾ ਜਿਹੜੇ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਤੇ ਆਊਟ ਸੈਂਟਰਸ ਵਿੱਚ ਐਡਮਿਟ ਕਰਾਉਂਦੇ ਸੋ ਪੁਲਿਸ ਵੱਲੋਂ ਅਸੀਂ ਆਪਣਾ ਫੀਲਡ ਸਟਾਫ ਸਟ੍ਰੇਨ ਨਹੀਂ ਕਰਾਂਗੇ ਸਟਾਰਟਿੰਗ ਫਰਮ ਮਾਈ ਸੈਲਫ ਥੈਟ ਵੀ ਆਰ ਹੈਵਿੰਗ ਥਿਸ ਪਾਲਿਸੀ ਆਫ ਈਚ ਵਨ ਅਡਾਪਟ ਵਨ ਕਿ ਹਰ ਪੁਲਿਸ ਅਫਸਰ ਇੱਕ ਡਰਗ ਯੂਜ਼ਰ ਨੂੰ ਅਡਾਪਟ ਕਰੂਗਾ ਤੇ ਉਸ ਨੂੰ ਮੋਟੀਵੇਟ ਕਰੂਗਾ ਕਿ ਉਹ ਜਿਹੜਾ ਹੈਗਾ ਉਸ ਦੀ ਡੀ ਐਡਿਕਸ਼ਨ ਮੋਨੀਟਰ ਕੀਤੀ ਜਾਵੇ ਤੇ ਉਸ ਨੂੰ ਮੇਨ ਸਟ੍ਰੀਮ ਦੇ ਵਿੱਚ ਜੋੜਿਆ ਜਾਵੇ ਐ ਦਿਸ ਵਿਲ ਬੀ ਟੋਟਲੀ ਵੋਲੰਟਰੀ ਐਂਡ ਵੀ ਵਿਲ ਬੀ ਰਿਕੁਐਸਟਿੰਗ ਪੀਪਲ ਟੂ ਰੀਚ ਆਊਟ ਐਂਡ ਐਂਡ ਹੈਲਪ ਬਿਕੋਜ਼ ਇੱਕ ਇੱਕ ਸੋਸਾਇਟਲ ਇੱਕ ਪ੍ਰੋਜੈਕਟ ਹੈਗਾ